ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਪ੍ਰਮਾਤਮਾ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਸਿਰ ਤੇ ਹਮੇਸ਼ਾ ਆਪਦਾ ਮਿਹਰ ਭਰਿਆ ਹੱਥ ਰੱਖੇ। ਤਾਂ ਦੋਸਤੋ, ਮੇਰੀ ਬੇਟੀ ਸੁਨਿਧੀ ਮੇਰੇ ਨਾਲ ਹੈ, ਜੋ ਕਿ ਜਰਨਲਿਜ਼ਮ ਦੀ ਵਿਦਿਆਰਥਣ ਹੈ ਜੀ। ਇਹ ਵੀ ਆਪਦਾ ਹੁਣ ਕੰਟੀਨਿਊ ਨਾਲ ਖਬਰਾਂ 'ਚ ਕਰ ਰਹੀ ਹੈ। ਅਸੀਂ ਪਿਓ ਧੀ ਹੁਣ ਤੁਹਾਡੇ ਸਾਹਮਣੇ ਹਰ ਰੋਜ਼ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਹਾਜ਼ਰ ਹੋਇਆ ਕਰਾਂਗੇ। ਤਾਂ ਸਭ ਤੋਂ ਪਹਿਲਾਂ ਦੋਸਤੋ, ਅ, ਜ਼ਰੂਰੀ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ P B C Punjab ਹੈ, YouTube ਤੇ P B C Punjabi ਹੈ। ਤੁਹਾਡਾ ਅਖਬਾਰ YouTube, Facebook, Instagram page ਹੈ। ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਅ, ਜਦੋਂ ਤੁਸੀਂ ਤੁਹਾਡਾ ਅਖਬਾਰ ਪੰਜਾਬੀ ਦੇ ਵਿੱਚ ਟਾਈਪ ਕਰੋਗੇ ਤਾਂ ਸਾਡੇ YouTube, Facebook, Instagram ਤੇ ਪੇਜ ਤੁਹਾਡੇ ਸਾਹਮਣੇ ਸਾਡਾ ਆ ਜਾਏਗਾ। ਤਾਂ ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਆਈਕਨ ਦਾ ਬਟਨ ਹੈ ਜਿਹੜਾ ਜ਼ਰੂਰ ਦਬਾਓ। ਦੋਸਤੋ, ਤੁਹਾਡਾ ਇੱਕ ਇੱਕ ਕੀਤਾ ਸਬਸਕ੍ਰਾਈਬਰ ਹੈ ਜਿਹੜਾ ਸਾਡੇ ਪਿਓ ਧੀ ਦੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ, ਤਾਂ ਜ਼ਰੂਰ ਸਬਸਕ੍ਰਾਈਬ ਕਰੋ ਜੀ। ਅ, ਤਾਂ ਦੋਸਤੋ, ਖਬਰਾਂ ਸ਼ੁਰੂ ਕਰ ਰਹੇ ਹਾਂ। ਤਾਂ ਬੇਟਾ, ਕੀ ਸਵਾਲ ਹੈਗਾ, ਕਿਹੜੀ ਖਬਰ ਹੈ, ਅ, ਦੱਸੋਗੇ ਜਰਾ?
ਪਾਪਾ, ਪੰਜਾਬ ਵਿੱਚ ਪਿਛਲੇ ਕੁਝ ਦਿਨਾਂ ਵਿੱਚ ਤਿੰਨ ਮਾਮਲੇ ਸਾਹਮਣੇ ਆਏ ਹਨ ਜਿੱਥੇ ਪੁਲਿਸ ਵੱਲੋਂ ਕੀਤੀ ਗਈ ਮਾਰਕੁੱਟ, ਚਾਹੇ ਉਹ ਆਮ ਆਦਮੀ ਵੱਲ ਹੋਵੇ, ਚਾਹੇ ਕਿਸੇ ਵੱਲ ਵੀ ਹੋਵੇ, ਉਹਦੇ ਤਿੰਨ ਅੱਡ-ਅੱਡ ਮਾਮਲੇ ਸਾਹਮਣੇ ਆਏ ਹਨ, ਜਿਹਦੇ ਵਿੱਚੋਂ ਦੋ ਮਾਮਲੇ ਆਪਣੀ ਮਾਨਯੋਗ ਹਾਈ ਕੋਰਟ ਦੀ ਦਖਲ ਤੋਂ ਬਾਅਦ ਉਹਨਾਂ ਖਿਲਾਫ ਮਾਮਲੇ ਦਰਜ ਹੋ ਚੁੱਕੇ ਹਨ।
ਹੂੰ ਹੂੰ, ਮਾਮਲੇ ਬਿਲਕੁਲ।
ਅਤੇ ਅਤੇ ਤੀਜੀ ਜਿਹੜੀ ਬਟਾਲਾ ਦੇ ਵਿੱਚ ਪੱਤਰਕਾਰ ਦੀ ਕੁੱਟ ਦਾ ਮਾਮਲਾ ਸਾਹਮਣੇ ਆਇਆ ਹੈ, ਉਸ ਪ੍ਰਤੀ ਬਟਾਲਾ ਪੁਲਿਸ ਵੱਲੋਂ ਦੋ ਪੁਲਸੀਆਂ ਖਿਲਾਫ ਮਾਮਲੇ ਦਰਜ ਹੋ ਚੁੱਕੇ ਹਨ।
ਹੂੰ ਹੂੰ
ਇਸ ਪ੍ਰਤੀ ਕੀ ਪੂਰੀ ਜਾਣਕਾਰੀ ਹੈ, ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਅ, ਜੀ ਬਿਲਕੁਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਅ, ਅ, ਜੋ ਪੁਲਿਸ ਦੀ ਕੁੱਟਮਾਰ ਦੇ ਜਾਂ ਪੁਲਿਸ ਤਸ਼ੱਦਦ ਦੇ ਜਾਂ ਫੇਕ ਐਨਕਾਊਂਟਰਾਂ ਨੂੰ ਲੈ ਕੇ, ਜਾਂ ਐਨਕਾਊਂਟਰਾਂ ਫੇਕ ਹੈਗੇ ਜਾਂ ਸੱਚੇ ਹੈਗੇ, ਉਹ ਜਾਂਚ ਤੋਂ ਬਾਅਦ ਪਤਾ ਲੱਗੂਗਾ। ਇਸ ਨੂੰ ਲੈ ਕੇ ਲਗਾਤਾਰ ਸਵਾਲ ਉੱਠਦੇ ਆ ਜਿਹੜੇ ਨਜ਼ਰ ਆ ਰਹੇ ਆ ਅ, ਅਤੇ ਜੋ ਕਾਫੀ ਪੰਜਾਬ ਦੇ ਬੁੱਧੀਜੀਵੀ ਹੈਗੇ ਆ, ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਾਫੀ ਚਿੰਤਾ ਹੈ ਜਿਹੜੀ ਜਤਾਈ ਜਾ ਰਹੀ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਪੰਜਾਬ ਪੁਲਿਸ ਦੇ ਤਿੰਨ ਮਾਮਲੇ ਆ ਜਿਹੜੇ ਸਾਹਮਣੇ ਆਏ ਆ, ਜਿਨ੍ਹਾਂ ਦੇ ਵਿੱਚ ਅ, ਲੋਕਾਂ ਨਾਲ ਕੁੱਟਮਾਰ ਹੋਈ ਸੀ, ਤੇ ਇਸ ਮਾਮਲੇ ਦੇ ਵਿੱਚ ਦੋ ਮਾਮਲਿਆਂ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵੱਲੋਂ ਦਖਲ ਦੇ ਕੇ ਮਾਮਲੇ ਦਰਜ ਕਰਵਾਏ ਗਏ, ਜਦਕਿ ਤੀਸਰਾ ਮਾਮਲਾ ਜਿਹੜਾ ਬਟਾਲਾ ਦੇ ਵਿੱਚ ਇੱਕ ਪੱਤਰਕਾਰ ਦੀ ਅ, ਬਠਿੰਡਾ ਦੇ ਦੋ ਸਬ ਇੰਸਪੈਕਟਰਾਂ ਦੇ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ ਅਤੇ ਉਸ ਮਾਮਲੇ 'ਚ ਪੱਤਰਕਾਰਾਂ ਦੇ ਰੋਹ ਨੂੰ ਦੇਖਦੇ ਹੋਏ ਬਟਾਲਾ ਪੁਲਿਸ ਦੇ ਵੱਲੋਂ ਅ, ਜੋ ਦੋਨੇ ਪੁਲਿਸ ਦੇ ਸਬ ਇੰਸਪੈਕਟਰ, ਬਠਿੰਡਾ ਪੁਲਿਸ ਦੇ ਸਬ ਇੰਸਪੈਕਟਰ, ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ। ਤਾਂ ਦੋਸਤੋ, ਗੱਲ ਇਹ ਹੈ ਕਿ ਅ, ਦੇਖੋ, ਪੁਲਿਸ ਇੱਕ ਸੰਸਥਾ ਹੈ ਜਿਸ ਦੇ ਵਿੱਚ ਦੇਖੋ ਚੰਗੇ ਲੋਕ ਵੀ ਹੁੰਦੇ ਆ, ਮਾੜੇ ਲੋਕ ਵੀ ਹੁੰਦੇ ਆ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਗੱਲ ਇਹ ਹੈ ਵੀ ਅ, ਜੋ ਕਿਸੇ ਤੇ ਤਸ਼ੱਦਦ ਕਰਨਾ ਜਾਂ ਕਿਸੇ ਨੂੰ ਗੋਲੀ ਮਾਰਨਾ ਸਾਨੂੰ ਹੱਕ ਜਾਂ ਪੁਲਿਸ ਨੂੰ ਹੱਕ ਨਹੀਂ ਹੈਗਾ। ਜੇਕਰ ਕੋਈ ਵਿਅਕਤੀ ਦੋਸ਼ੀ ਹੈਗਾ ਤਾਂ ਉਸ ਦੇ ਖਿਲਾਫ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ, ਉਸ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਹੈ ਅ, ਅਤੇ ਜੋ ਉਸ ਨੂੰ ਸਜ਼ਾ ਦੇਣ ਦਾ ਕੰਮ ਹੈਗਾ ਜਿਹੜਾ, ਉਹ ਸਾਡੀਆਂ ਮਾਨਯੋਗ ਕੋਰਟਾਂ ਨੇ ਜਿਹੜੀਆਂ, ਉਹਨਾਂ ਦੇ ਹੱਥ 'ਚ ਹੈ।